ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਹੈ ਸਟਾਰਟਿੰਗ, ਅੱਜ ਦੇ ਦਿਨ ਦੀ ਵੀ ਕਰਤੀ ਹੈ ਨਾਲ ਹੀ ਸ਼ੁਰੂਆਤ। ਤੇ ਮਿੱਤਰੋ ਹੋ ਗਏ ਆ ਰੈਡੀ ਸ਼ੈਡੀ ਤੇ ਮਾੜਾ ਜਿਹਾ ਮੈਂ ਉੱਠਿਆ ਲੇਟ ਸੀ ਕੱਲ੍ਹ, ਮਤਲਬ ਐਡੀਟਿੰਗ ਕਰਦਿਆਂ ਬਹੁਤ ਜ਼ਿਆਦਾ ਲੇਟ ਹੋ ਗਿਆ ਮੈਂ। ਰਾਤ ਵੀ ਮੈਨੂੰ ਮਤਲਬ ਕਾਫੀ ਟਾਈਮ ਹੋ ਗਿਆ ਸੀ ਤੇ ਇਹ ਕਰਕੇ ਮੈਂ ਕਾਫੀ ਟਾਈਮ ਮਤਲਬ ਲੇਟ ਉੱਠਿਆ ਅੱਜ। ਤੇ ਇਸ ਕਰਕੇ ਹੁਣ ਮੈਂ ਮਾੜਾ ਜਿਹਾ ਕਿਤੇ ਜਾਣਾ ਸੀ ਤੇ ਮੈਂ ਕਿਹਾ ਚਲੋ ਵਲੌਗ ਦੀ ਸਟਾਰਟਿੰਗ ਕਰ ਦਈਏ, ਅੱਜ ਦੇ ਦਿਨ ਦੀ ਸ਼ੁਰੂਆਤ ਕਰ ਦਈਏ ਤੁਹਾਡੇ ਨਾਲ। ਤੇ ਬਾਕੀ ਮਿੱਤਰੋ ਮੈਂ ਮਾੜਾ ਜਿਹਾ ਕੰਮ ਚੱਲਿਆ ਆ ਸ਼ਹਿਰ ਤੱਕ, Amritsar ਤੱਕ, ਵੀ ਕੀ ਮਾਹੌਲ ਬਣਦਾ ਇਹਦਾ, ਕੀ ਕਰਦੇ ਆ ਤੇ ਕਿੱਥੇ ਜਾਂਦੇ ਆ। ਤੇ ਬਾਕੀ ਮਿੱਤਰੋ ਇਦਾਂ ਹੀ ਸਾਡੇ ਨਾਲ ਜੁੜ ਕੇ ਰਹੋ। ਬਾਕੀ ਮਾੜਾ ਜਿਹਾ ਹੁਣ ਸ਼ਹਿਰ ਦੋ ਤਿੰਨ ਕੰਮ ਆ ਤੇ ਕਰਕੇ ਆਉਨੇ ਆ, ਤੇ ਇਦਾਂ ਹੀ ਸਾਡੇ ਨਾਲ ਜੁੜ ਕੇ ਰਹੋ। ਲਓ ਵੀ ਮਿੱਤਰੋ, ਫਲੈਟ ਹੀ ਨਾ ਖੇਤਾ ਜੇ, ਸ਼ਹਿਰ ਨੂੰ ਕਹਿੰਦੇ ਚਾਲੇ ਪਾਤੇ ਆ। ਓਏ ਹੋਏ, ਸੂਏ ਦੇ ਨਾਲ ਨਾਲ। ਪਰ ਇੱਕ ਗੱਲ ਜੇ, ਅੱਜ ਬਹੁਤ ਜ਼ਿਆਦਾ ਗਰਮੀ ਆ, ਅੱਜ ਬੱਦਲ ਵੀ ਹੋਏ ਆ। ਝੋਨੇ ਝਾਨੇ ਵੇਲੋ ਵੱਢੇ ਗਏ ਹੁਣ, ਝੋਨੇ ਝਾਨੇ ਸਾਰੇ ਵੱਢੇ ਗਏ ਆ। ਧੁੱਪਾਂ ਧੱਪਾਂ ਲੱਗਦੀਆਂ ਰਹੀਆਂ ਨਾ, ਇਹਨਾਂ ਵੀ ਮਹਾਰਾਜ ਨੇ ਇੰਨਾ ਮਤਲਬ ਕੀਤਾ ਵੀ ਧੁੱਪਾਂ ਧੱਪਾਂ ਲਾਤੀਆਂ। ਤੇ ਜਿਹੜੇ ਜਿਨ੍ਹਾਂ ਦੇ ਮਤਲਬ ਝੋਨੇ ਵੀਰ ਭਰਾਵਾਂ ਦੇ ਮਤਲਬ ਪਹਿਲਾਂ ਮੀਂਹ ਪੈਂਦੇ ਰਹੇ, ਤੁਹਾਨੂੰ ਪਤਾ ਐਰਕਾਂ ਸਾਰੀਆਂ ਗਰਮੀਆਂ, ਤੇ ਹੁਣ ਮਤਲਬ ਜਿੱਦਾਂ ਧੁੱਪਾਂ ਜਿਹੜੀਆਂ ਲੱਗਦੀਆਂ ਰਹੀਆਂ ਨਾ, ਤੇ ਇਹਨਾਂ ਦਾ ਕਰਕੇ ਸਾਰੇ ਝੋਨੇ ਝਾਨੇ ਵੱਢੇ ਗਏ ਆ। ਕੋਈ ਰਹਿ ਗਿਆ ਮਤਲਬ ਟਾਵਾਂ ਜਿਹੜਾ ਝੋਨਾ ਵੱਢਣ ਵਾਲਾ ਵਾ। ਕੀ ਮਸਲਾ ਪਿਆ ਇਹਦਾ? ਟਾਇਟ ਹੈ ਨਾ?
ਤਾਰ ਖਰਾਬ।
ਹੈਂ?
ਤਾਰ।
ਤਾਰ ਦਾ ਕੀ ਹੋਇਆ ਹੋਊਗਾ?
ਤਾਰ ਜਾਮ ਹੋ ਗਿਆ।
ਫੇਰ ਹੁਣ ਤੇਲ ਤੂਲ ਦਿੱਤੇ ਹੋਊ ਸੈੱਟ? ਹੈਂ? ਨਹੀਂ ਗੱਲ ਬਣੂਗੀ, ਨਵੀਂ ਪਾਉਣੀ ਪਊਗੀ। ਓਏ ਆਉਣ ਡਿਆ ਸੀ, ਇੱਥੇ ਹੀ ਟਾਇਟ ਹੋਈ ਆਣ ਕੇ, ਸ਼ਹਿਰ ਆਇਆ ਹਾਂ ਮੈਂ। ਮਿੱਤਰੋ ਕੰਮ ਹੋ ਗਿਆ ਜੇ ਤਾਰ ਦਾ। ਟੁੱਟੂਗੀ ਤੇ ਨੇ?
ਨਾ ਨਾ, ਟੁੱਟਣੀ ਨਹੀਂ, ਜਾਮ ਹੀ ਹੋਈ।
ਅੱਛਾ ਫੇਰ ਠੀਕ ਹੈ, ਚੱਲ ਖਿੱਚਦੇ ਨੇ ਫਿਰ ਇਦਾਂ ਪਿੰਡ ਨੂੰ। ਟਾਈਮ ਬਹੁਤ ਜ਼ਿਆਦਾ ਹੋ ਚੁੱਕਾ ਹੈ ਇਸ ਵਕਤ, ਇਹ ਸ਼ਹਿਰ ਦੇ ਵਿੱਚ ਹੀ ਆ। ਮੀਂਹ ਦਾ ਹਾਲ ਵੇਖ ਲਓ, ਪਾਣੀ ਪਾਣੀ ਹੋ ਗਿਆ ਸਾਰੇ ਪਾਸੇ। ਅਜੇ ਥੋੜਾ ਟਾਈਮ ਵੇਖ ਲਓ ਮੀਂਹ ਪਿਆ ਜੇ। ਹੁਣੇ ਪਿੰਡੋਂ ਫੋਨ ਆਉਣ ਡਿਆ ਤੇ ਇੱਥੇ ਤੇ ਹਨੇਰ ਬਹੁਤ ਜ਼ਿਆਦਾ ਆਇਆ ਤੇ ਢਰੇਕ ਜਿਹੜੀ ਘਰ ਵਾਲੀ ਉਹ ਵੀ ਟੁੱਟ ਗਈ ਆ। ਪਰ ਹੁਣ ਇੰਨਾ ਵੀ ਹਟ ਗਿਆ ਵਾ। Amritsar ਤੇ ਵੇਖ ਲਓ ਪੈਣ ਨਹੀਂ ਡਿਆ ਤੁਹਾਡੇ ਸਾਹਮਣੇ ਹੀ, ਇੱਥੇ ਜ਼ਿਆਦਾ ਮੀਂਹ, ਜੰਡਿਆਲੇ ਏਰੀਏ 'ਚ ਬਹੁਤ ਜ਼ਿਆਦਾ ਮੀਂਹ। ਇਹ ਛੱਡਾਂ ਆ ਗਿਆ ਛੱਟਾਂ ਪੈਣ ਲੱਗ ਗਈਆਂ ਮਿੱਤਰੋ। ਮੀਂਹ ਫੇਰ ਆ ਗਿਆ ਜੀ, ਹੁਣ ਖਲੋਣਾ ਪੈਣਾ ਲੱਗਦਾ ਕਿਤੇ ਮੈਨੂੰ। ਖਲੋ ਕੇ ਕੰਮ ਸੈੱਟ ਹੋਣਾ, ਨਹੀਂ ਤੇ ਇਦਾਂ ਤੇ ਭਿੱਜ ਜਾਣਾ। ਜੇ ਹੋਰ ਵਧੂ ਥੋੜਾ ਫੇਰ ਖਲੋ ਜਾਂਗੇ, ਜੇ ਥੋੜਾ ਕਿ ਮੀਂਹ ਹੋਰ ਵੱਧਦਾ ਨਾ ਤੇ ਫੇਰ ਖਲੋਣਾ ਪੈਣਾ। ਚਲੋ ਮਿੱਤਰੋ, ਘਰ ਤੱਕ ਨਹੀਂ ਪਹੁੰਚਣ ਦਿੱਤਾ ਮੀਂਹ ਨੇ। ਜੰਡਿਆਲੇ ਖਲੋਤਾ ਜੇ, ਜਿਹੜੇ ਆਊਟਲੈਟ ਨਵੇਂ ਖੁੱਲੇ ਨਹੀਂ ਆ, ਬਰਗਰ ਕਿੰਗ ਦੇ ਗਾੜੀ ਖਲੋਤਾ ਜੇ ਮੈਂ ਤੇ। ਓਏ ਹੋਏ, ਪਰ ਮੀਂਹ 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 ਹਟਣ ਦਾ ਨਾਂ ਨਹੀਂ ਲੈਣ ਡਿਆ ਤੇ ਕਦੋਂ ਮੀਂਹ ਹਟੂਗਾ ਤੇ ਕਦੋਂ ਤੁਰਾਂਗੇ ਆਪਾਂ? ਟਾਈਮ ਬੜਾ ਲੱਗ ਜਾਣਾ ਤੇ ਮੈਨੂੰ ਔਖਾ ਲੱਗਣ ਡਿਆ ਕੰਮ। ਰਫ਼ਤਾਰ ਵਧੀ ਜਾਂਦੀ ਜ਼ਿਆਦਾ ਮੀਂਹ ਦੀ, ਜ਼ਿਆਦਾ ਤੇਜ਼ ਹੋਈ ਜਾਂਦਾ ਹੁਣ ਤੇ। ਦੀ ਰਫ਼ਤਾਰ ਵੇਖੋ ਕਿੰਨੀ ਤੇਜ਼ ਹੋ ਗਈ ਹੈ, ਬਹੁਤ ਜ਼ਿਆਦਾ ਹੀ ਵੱਧ ਚੁੱਕਾ ਇਸ ਵਕਤ ਤੇ। ਮਿੱਤਰੋ, ਪਾਣੀ ਪਾਣੀ ਹੋ ਗਿਆ ਜੇ ਵੇਖ ਲਓ ਜੰਡਿਆਲੇ ਦੇ ਵਿੱਚ ਵੀ। ਲੋ ਕਿੰਨਾ ਪਾਣੀ ਖਲੋਤਾ ਜੇ। ਮੀਂਹ ਆਇਆ ਬੜੀ ਤੇਜ਼ ਸੀ ਤੇ ਇਹ ਕਰਕੇ ਵੇਖ ਲਓ ਸਾਰੇ ਪਾਸੇ ਪਾਣੀ ਪਾਣੀ ਹੋ ਗਿਆ ਜੇ। ਆ ਗੱਡੀ ਵੇਖ ਲਓ ਅੱਧੀ ਡੁੱਬਣ ਡਈ ਜੇ, ਥੱਲੇ ਟਾਇਰ ਟੂਰ ਸਾਰੇ ਡੁੱਬ ਗਏ ਜੇ ਇਹਦੇ। ਲੈ ਸੁਣਾ, ਬਹੁਤ ਜ਼ਿਆਦਾ ਪਾਣੀ ਹੋ ਗਿਆ ਜੇ ਵੇਖ ਲਓ। ਤੇ ਆਪਾਂ ਵੀ ਰਿਸਕੀ ਕੰਮ ਕਰਨ ਡਏ ਆ, ਇੱਕ ਹੱਥ ਨਾਲ ਫੋਨ ਫੜਿਆ, ਇੱਕ ਹੱਥ ਨਾਲ ਹੈਂਡਲ ਤੇ ਹੱਥ ਪਾਇਆ। ਜ਼ਿਆਦਾ ਕੰਮ ਔਖਾ ਹੋ ਗਿਆ। ਵੇਖ ਲਓ ਮਿੱਤਰੋ, ਜ਼ਿਆਦਾ ਪਾਣੀ ਹੋ ਗਿਆ ਜੇ ਤੇ ਥੱਲੇ ਖੱਡੇ ਦਾ ਵੀ ਨਹੀਂ ਪਤਾ ਖੱਡਾ ਕਿੱਥੇ ਆ ਜਾਣਾ। ਲਓ ਵੀ ਮਿੱਤਰੋ, ਆਂਦੇ ਮਨਚੂਰੀਅਨ ਬਣਨ ਲੱਗਾ ਅੱਜ। ਕਰ ਲਈਏ ਤਿਆਰੀ। ਗਾਜਰਾਂ ਤੇ ਬੰਦ ਗੋਭੀ ਕਰਤੀ ਜੇ ਮਿਕਸ। ਲੈ ਵੀ ਗੱਭਰੂ, ਪਾਤਾ ਯਾਰਾ ਰੋੜਾ। ਮਨਚੂਰੀਅਨ ਖਾਣਾ ਹੀ
ਖਾਣਾ।
ਹੈ?
ਖਾਣਾ।
ਖਾਣਾ?
ਹਾਂ।
ਅੱਛਾ, ਤੇ ਕਿੰਨਾ ਖਾਣਾ ਵਾ?
ਜ਼ਿਆਦਾ।
ਜ਼ਿਆਦਾ ਕਿੰਨਾ ਕੁ? ਸਾਰੀ ਪਲੇਟ ਖਾ ਲੇਂਗੀ?
ਹਾਂ।
ਪੱਕਾ?
ਹਾਂ।
ਚਲ ਠੀਕ ਹੈ। ਤੂੰ ਖਾਣਾ ਓਏ ਦਸ਼ਮੀਤ? ਖਾਣਾ ਮਨਚੂਰੀਅਨ ਖਾਣਾ ਵਾ?
ਮਨਚੂਰੀਅਨ ਕੀ ਹੁੰਦਾ ਵਾ?
ਹੁੰਦਾ ਉਹ ਵੀ ਵਿਖਾਉਣੇ ਤੈਨੂੰ ਬਣਾ ਕੇ।
ਸੇਬ।
ਸੇਬ ਥੋੜੀ, ਸੇਬ ਸੇਬ ਹੁੰਦਾ, ਮਨਚੂਰੀਅਨ ਮਨਚੂਰੀਅਨ ਹੁੰਦਾ। ਵਿਖਾਉਣੇ ਤੈਨੂੰ ਬਣਾ ਕੇ ਵਿਖਾ। ਲਓ ਮਿੱਤਰੋ, ਤੁਹਾਨੂੰ ਵਿਖਾ ਕਿਹਾ ਹੈ ਨਾ ਮੈਂ ਵੀ ਘਰੇ ਟਰੇਕ ਟੁੱਟ ਗਈ ਹੈ, ਵਿਖਾਉਣਾ ਤੁਹਾਨੂੰ। ਆਹ ਵੇਖ ਲਓ ਕੀ ਹਾਲ ਬਣ ਗਿਆ ਟਰੇਕ ਦਾ।
ਵੇਲੋ ਸਾਰੀ ਲੰਮੇ ਪੈ ਗਈ ਜੇ। ਆਹ ਵੇਲੋ, ਆ ਤੂੜੀ ਵਾਲੇ ਕਮਰੇ ਦੇ ਉੱਤੇ ਨਾਲੇ ਤਰਪਾਲ ਪਾੜਤੀ ਨਹੀਂ ਇਹਨੇ। ਕਦੋਂ ਕਦੀ ਚਾਚਾ ਟੁੱਟੀ ਏ?
ਜਦੋਂ ਹੁਣ ਬਰਸਾਤ ਹੋਈ ਆ ਤੇ ਬਹੁਤ ਜ਼ਿਆਦਾ ਹਨੇਰ ਆਇਆ।
ਹਾਂ ਹਾਂ
ਹਨੇਰ ਇਹ ਸਮਝ ਲਓ ਵੀ ਸਾਲ ਦੇ ਵਿੱਚ ਇੱਕ ਵਾਰੀ ਆਉਂਦਾ ਐਡਾ ਵੱਡਾ ਹਨੇਰ।
ਹਾਂ। ਕਿੰਨਾ ਕੁ ਚਿਰ ਆਉਂਦਾ ਰਿਹਾ ਇਹ?
ਤੇ ਇਹਨੇ ਫਿਰ ਇਹ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ, ਮਤਲਬ 35-40 ਮਿੰਟ, ਹਾਂ ਅੱਧਾ ਘੰਟਾ।
ਹੈ ਅੱਧਾ ਘੰਟਾ? ਅੱਧਾ ਘੰਟਾ ਤਾਂ ਹੋ ਜ਼ਿਆਦਾ।
ਤੇ ਉਹ ਮੁੜ ਕੇ
ਰਾਹ ਮੈਂ ਆਉਂਦਾ ਨਾ, ਬੜੇ ਰੁੱਖ ਟੁੱਟੇ।
ਹੁਣ ਫੇਰ ਉਹ ਦਾਦਾ
ਉਹ ਵੇ, ਉਹ ਪਰਲੀ ਵੀ ਟੁੱਟੀ, ਉਹ ਵੇ, ਉਹ ਵੇ, ਉਹ ਟਰੇਕ ਵੀ ਟੁੱਟ ਗਈ ਗੁਰੂਆ, ਹਨਾ?
ਸਾਰੀਆਂ
ਫਿਰ ਕੀ ਆ, ਟਰੈਕਟਰ ਰੁੱਟਣੀ ਬਣੀ ਆ। ਏਦਾਂ ਕਹਿ ਦੋ, ਹੋਰ ਕੀ ਹੋਣਾ।
ਮਤਲਬ ਨੁਕਸਾਨ ਬਹੁਤ ਕੀਤਾ ਇਹਨੇ।
ਆਹੋ, ਜ਼ਿਆਦਾ ਨੁਕਸਾਨ।
ਇਹਨੇ ਮਤਲਬ ਸਾਡੇ ਤੂੜੀ ਵਾਲਾ ਅੰਦਰ ਸਾਰ।
ਰਾਜ ਮੈਂ ਆਇਆ ਨਾ ਜੰਡਿਆਲੇ, ਜਦ ਪਾਣੀ ਪਾਣੀ ਖਲੋਤਾ, ਇੰਨਾ ਇੰਨਾ ਪਾਣੀ ਗੋਡਿਆਂ ਗੋਡਿਆਂ ਤੱਕ, ਇੱਥੋਂ ਇੱਥੋਂ ਤੱਕ। ਮੋਟਰਸਾਈਕਲ ਤੇ ਆਇਆ ਮੈਂ, ਬੜਾ ਪਾਣੀ ਸੀ ਗੁਰੂਆ ਜੰਡਿਆਲੇ ਦੇ ਵਿੱਚ ਓਏ।
ਤੈਨੂੰ ਕਹਿੰਦੇ ਕਿਹਾ ਮੋਟਰਸਾਈਕਲ ਜਾਣ ਨੂੰ
ਨਹੀਂ ਸੁੱਕ ਪੁੱਗਾ ਸੀ।
ਮੈਨੂੰ ਥੋੜੀ ਪਤਾ ਇਹ ਗੁਰੂਆ ਮੀਂਹ ਪੈ ਜਾਣਾ ਵਾ।
ਤੂੰ ਇਹ ਗੱਲ ਕਹਿਣਾ,
ਬੱਦ
ਸਵੇਰੇ ਥੋੜੀ ਪਤਾ ਇਹ।
ਇਹ ਇੱਕ ਮੈਂ ਟਰੱਕ, ਉਹ ਯਾਰ ਕਣਕ ਲੱਦੀ ਟਰੱਕ ਵੇਖਿਆ ਤੇ ਉਹਦੇ ਉੱਤੇ ਬੋਰੀਆਂ ਭਿੱਜਣ ਡਈਆਂ, ਇਸ ਕਰਕੇ ਵੀ ਉਹ ਲੋਕੀ ਸੁੱਕ ਪੁੱਗੇ ਜੇ ਤੁਰੇ ਸੀ।
ਤੁਹਾਡੀ ਬੜੀ ਵਧੀਆ ਕਿਸਮਤ ਚਾਚਾ। ਮੈਂ ਕੀ
ਇਹਦੇ ਉੱਤੇ ਚੜ ਕੇ ਮਿੱਤਰੋ ਇੱਕ ਰਾਂ ਹੋਣਾ ਤੁਹਾਨੂੰ। ਆਹ ਵੇਖ ਲਓ
ਤੇ ਕਿਹੜਾ ਕਿਹੜਾ ਨੰਬਰ? ਤੇ 15/9 ਦੇ ਜਦ ਵੱਟੇ ਗਏ
ਕੀ ਹਾਲ ਬਣਿਆ ਜੇ, ਵੇਖ ਲਓ, ਜ਼ਿਆਦਾ ਬੁਰਾ ਹਾਲ ਬਣਿਆ ਟਰੇਕ ਦਾ ਤੇ।
60,000 ਠੇਕੇ ਦਾ
ਬਾਕੀ ਅੱਜ ਬਹੁਤ ਜ਼ਿਆਦਾ ਮੀਂਹ ਆਇਆ, ਸ਼ਹਿਰ ਨਹੀਂ ਪੈਣ ਡਿਆ, Amritsar ਨਹੀਂ ਪੈਣ ਡਿਆ, ਇੱਧਰ ਸਾਡੇ ਪਿੰਡਾਂ ਲਈ ਜ਼ਿਆਦਾ ਪਿਆ ਮੀਂਹ। ਸ਼ਹਿਰ ਤੇ ਤੁਹਾਡੇ ਸਾਹਮਣੇ ਵੇਖ ਲਓ, ਸ਼ਹਿਰ ਉੱਥੋਂ ਜੰਡਿਆਲੇ ਤੋਂ ਚਾਲੂ ਹੋਇਆ ਮੈਨੂੰ ਮੀਂਹ ਪੈਣਾ, ਤੇ ਜੰਡਿਆਲੇ ਦੇ ਵਿੱਚ ਮੈਨੂੰ ਕੰਮ ਸੀ ਮਾੜਾ ਜਿਹਾ, ਮੈਂ ਜੰਡਿਆਲੇ ਦੇ ਵਿੱਚੋਂ ਲੰਘਿਆ, ਬਹੁਤ ਜ਼ਿਆਦਾ ਪਾਣੀ ਸੀ ਉੱਥੇ, ਪਾਣੀ ਪਾਣੀ ਹੋਇਆ ਪਿਆ ਉੱਥੇ ਤੇ। ਆਹ ਸਾਰੀ ਪਾੜ ਗਈ ਨਾ ਕੰਧ। ਕਿੱਥੋਂ ਕਿੱਥੋਂ ਪਾਟੀ ਆ?
ਜਿਵੇਂ ਇਹ ਇੱਥੋਂ ਸ਼ੁਰੂ ਹੋਈ, ਆਹ ਲੈਂਟਰ ਆ ਨਾ, ਆਹ ਲੈਂਟਰ ਤੋਂ ਵੀ ਐ ਹੋ ਗਈ ਆ।
ਆਹੋ,
ਇਹ ਆਵੇ ਆ ਆ
ਭਾਰੀ ਨੁਕਸਾਨ, ਮੁਆਵਜ਼ਾ ਦਿੱਤਾ ਜਾਵੇ।
ਭਾਰੀ ਨੁਕਸਾਨ ਹੋ ਗਿਆ ਵੇਲੋ। ਨਹੀਂ ਨਹੀਂ, ਮੁਆਵਜ਼ਾ ਕੀ ਦੇਣਾ ਵਾ, ਪਰ ਇੱਕ ਗੱਲ ਆ ਯਾਰ, ਗੁਰੂਆ ਮੀਂਹ ਇੰਨੇ ਪਏ ਤੇ ਇਸੇ ਕਰਕੇ ਪਾੜ ਗਈ ਆ, ਮੀਂਹਾਂ ਦਾ ਕਰਕੇ ਸਲਾਬ ਪੈ ਪੈ ਪਾੜ ਗਈ ਏ।
ਆਹੋ,
ਵੇਲਾ ਗੁਰੂਆ ਕਿੰਨਾ ਨੁਕਸਾਨ ਕੀਤਾ ਮੀਂਹਾਂ ਨਾਲ, ਜ਼ਿਆਦਾ ਹੀ ਕਰ ਪੈ ਗਿਆ ਮੀਂਹ ਦਾ ਕਰਕੇ ਹੀ ਆ।
ਬਿਲਕੁਲ ਬਿਲਕੁਲ।
ਵੇਖ ਨਾਲ ਨਾਲ ਦੇੜ ਪਈ ਸਾਰੀ ਏ, ਤੇ ਮੀਂਹ ਦੇ ਚੱਕਰ 'ਚ ਹੀ ਪੈ ਗਈ ਏ।
ਕੋਈ ਨਾ ਭਾਵੇਂ ਦਾ ਨੁਕਸਾਨ ਨਹੀਂ ਹੋਏਗਾ।
ਵੇਖ ਲਓ ਮਿੱਤਰੋ, ਮੀਂਹਾਂ ਦਾ ਕਿੰਨਾ ਨੁਕਸਾਨ ਹੋਇਆ ਯਾਰ ਕਾਂ। ਇਹ ਚਲੋ ਸਾਡਾ ਤੇ ਚਲੋ ਥੋੜਾ ਆਇਆ ਵਾ, ਪਰ ਜਿੰਨਾਂ ਦੇ ਜ਼ਿਆਦਾ ਪਾਣੀ ਪੂਣੀ ਆਇਆ ਉਹਨਾਂ ਦੇ ਤਾਂ ਹੱਦੋਂ ਵੱਧ ਹੋ ਗਿਆ ਨਾ ਨੁਕਸਾਨ ਹੈ।
ਉਹਦਾ ਨਾਲ ਨਾਲ ਆਵੇ ਹੋਏ
ਫੇਰ ਆਉਂਦਾ, ਫੇਰ ਆਉਂਦਾ।
ਪਰ ਸਾਡੇ ਵੇਲੋਂ ਪਾਣੀ ਵੀ ਨਹੀਂ ਆਇਆ ਤੇ ਤਾਂ ਵੀ ਵੇਖ ਲਓ ਕਿੰਨਾ ਨੁਕਸਾਨ ਹੋ ਗਿਆ ਜੀ।
ਇੱਥੇ ਸਟਰੋਂਗ ਸੀ ਨਾ, ਇੱਥੇ ਨਹੀਂ ਪਾਟੀ, ਉੱਥੇ ਉਹ ਪੜ ਗਈ।
ਆਹੋ, ਇਹੋ ਚੱਕਰ ਪਿਆ ਵਾ,
ਉਹ ਫਿਰ ਪਲਸਤਰ ਨਾ ਹੋਇਆ,
ਨਹੀਂ ਨਹੀਂ, ਥਾਂ ਦਾ ਹੀ
ਥਾਂ ਦਾ ਕਰਕੇ ਹੀ ਆ। ਲੈ ਆਂਦਾ ਗੁਰੂਆ ਦਾਤਰ
ਹੈ। ਉਹ ਪਰਾਂ ਹੋ ਜਾ। ਉਹ ਚਾਚੇ ਨੂੰ ਦਾਤਰ ਦੇ ਕੀ ਵੇਖੀ ਜਾਂਦਾ? ਜਿਹੜਾ ਕੰਮ ਕਰਨ ਵਾਲਾ ਉਹ ਕਰ।
ਆਹਾ
ਨਹੀਂ ਨਹੀਂ, ਮਗਰ ਇੱਟਾਂ ਅੜਾਈ ਆ, ਇਹ ਅੜਾਈ ਮਗਰ। ਨਹੀਂ ਨਹੀਂ, ਉਹ ਕੰਧ ਨਾਲ ਅੜਾਈ ਆ। ਹਾਂ, ਨਹੀਂ ਨਹੀਂ, ਕੰਧ ਨਾਲ ਅੜਾਈ।
ਬਚਾ।
ਵੇਖੋ ਮਾਲਕ ਦੇ ਹੱਥ।
ਅਜੇ ਤੇ ਮਿੱਤਰੋ ਲੱਗਣ ਡਿਆ ਤਾਂ ਬਚਾ ਹੀ ਆ ਤਰਪਾਲ ਦਾ। ਨਾ ਵੇਖੋ ਜਦੋਂ ਆ ਢਰੇਕ ਚੁੱਕੀ ਜਾਊਗੀ ਉਦੋਂ ਪਤਾ ਲੱਗਣਾ ਵੀ ਪਾਟੀ ਤਰਪਾਲ ਕਿ ਨਹੀਂ। ਬਾਕੀ ਮੀਂਹ ਦੇ ਮਾਹੌਲ ਦਾ ਕਰਕੇ ਆਪਾਂ ਨੂੰ ਹੁਣੇ ਚੁੱਕਣੀ ਪੈਣੀ ਆ, ਇਹ ਨਹੀਂ ਨਾ ਪਤਾ ਵੀ ਰਾਤ ਫੇਰ ਮੀਂਹ ਪੈ ਗਿਆ ਤੇ ਫੇਰ ਕੰਮ ਔਖਾ, ਫਿਰ ਸਾਰੀ ਤੂੜੀ ਜਿਹੜੀ ਅੰਦਰੋਂ ਜਿਹੜੀ ਸਾਰੀ ਗਿੱਲੀ ਹੋ ਜਾਣੀ ਤੂੜੀ। ਇਹ ਆਓ ਗਿਆ ਜੀ।
ਚਲੋ ਆਓ ਸਿੰਘ ਸਾਹਿਬ।
ਬਸ ਆਵਾਂ ਫੜਾਂ।
ਹਾਂ ਮੈਂ ਕਹਣਾ ਹੁਣ ਉੱਥੇ ਨਹੀਂ ਘੱਲਣੀ, ਇੱਥੇ ਕੁ ਘੱਲਣੀ ਆ।
ਆਹੋ ਇੱਧਰ
ਇੱਧਰ ਨੂੰ ਸਰ, ਇਹ ਮੁੱਢ ਇੱਧਰ ਨੂੰ, ਮੁੱਢ ਇੱਧਰ ਨੂੰ,
ਆਹੋ
ਮੁੱਢ ਇੱਧਰ ਨੂੰ ਤੁਹਾਡੇ ਕੋਲ।
ਉਹ ਨਾਲ ਨਾ ਡਿੱਗਦੀ।
ਲਓ ਫੜੋ ਸਰ।
ਨਾਲ ਤੇ ਨਹੀਂ ਡਿੱਗਦੇ। ਗੱਲ ਦਾਤਰ ਬਾਂਹ ਪੈਣ ਡਿਆ ਹੈ। ਇਹ ਹੋ ਗਿਆ ਈ। ਉਹ ਹੀ ਆਂਦਾ ਈ। ਸੁੱਟਾਂ ਮੈਂ ਇਹਨੂੰ?
ਆਪ
ਉੱਥੇ ਪੈਰ ਮਾਰ ਮੜਾ ਹੁਣ। ਉਹ ਇੱਥੇ ਮਾਰ ਪੈਰ।
ਇਹਨੂੰ ਸਾਲਾ ਮੈਨੂੰ ਗਾਂਹ ਨਾ ਭੇਜਦੀ,
ਫਿਰ ਕੀ ਹੱਥ ਬਾਂਹ ਟੁੱਟਣੀ, ਹੋਰ ਕੀ। ਕੋਈ ਗੱਲ ਨਹੀਂ, ਫੇਰ ਨਵੀਂ ਲਵਾ ਦਾਂਗੇ।
ਐਡੀ ਛੇਤੀ ਨਵੀਆਂ ਨੀ ਲੱਗਦੀਆਂ ਹੁੰਦੀਆਂ। ਬਚਾਅ ਹੋ ਗਿਆ। ਮੈਂ ਕਿਹਾ ਮੇਰਾ ਤਰਪਾਲ ਬਚ ਗਈ ਆ ਗੁਰੂਆ। ਹੁਣ ਵੇਖਦਾ ਇਸ ਵੇਲੇ, ਨਹੀਂ ਤੇ ਸਾਰਾ ਇੱਥੋਂ ਪਾਣੀ ਵਿੱਚ ਪੈ ਜਾਣਾ ਜੇ ਰਾਤ ਮੀਂਹ ਆ ਜਾਂਦਾ ਫੇਰ।
ਉਹ ਫੇਰ ਆ ਗਈ।
ਕੋਈ ਨਹੀਂ, ਰਹਿਣ ਦੇ ਉਹਨੂੰ ਉੱਥੇ ਮੌਜ ਮੇਲਾ ਕਰਦੀ ਨੂੰ। ਡਿੱਗ ਜੂ ਹੁਣ ਥੱਲੇ ਓਏ।
ਹੈਂ
ਤੂੰ ਯਾਰ ਡੇ ਕੇ ਕੀ ਕਰਨਾ ਵਾ?
ਉਹ ਤੇ ਵੀ ਇਹ ਹਲਕ ਵਾਲੀ ਪਾਵਰ
ਓਏ ਰਾਤ ਨੂੰ ਪੰਗੇ ਲੈਣੇ ਦੋਵਾਂ ਚਾਚੇ ਤੇ ਭਤੀਜਿਆਂ ਨੇ।
ਇਧਰੋਂ ਦੀ ਕੰਧ ਤੇ ਉੱਤੇ ਰੱਖਣਾ।
ਕੰਧ ਤੋਂ ਚੁੱਕ ਦੋ, ਮਾਰਤਾ ਹੀ ਜਾਨ।
ਚੁੱਕ ਕੇ ਸਰ ਤਾਂ ਮੈਂ ਤਾਂ ਨਹੀਂ ਜਾ ਰਿਹਾ ਤਾਂ ਨੂੰ।
ਚਾਚਾ ਜ਼ੋਰ ਵਿਖਾ ਯਾਰ, ਕੀ ਕਰਨਾ? ਲੋਕਾਂ ਕਹਿਣਾ ਆਪ ਸਾਰਾ ਵੀਡੀਓ ਬਣਾਈ ਜਾਂਦਾ ਵਾ।
ਉਹ ਹੀ ਜਾਂਦੇ।
ਲੋਕਾਂ ਕਹਿਣਾ ਆਪ ਵੀਡੀਓ ਬਣਾਈ ਜਾਂਦਾ, ਮਦਦ ਨਹੀਂ ਕਰਾਉਂਦਾ। ਚਲੋ ਥੱਲੇ ਚਲੋ ਭਰਾਵਾ,
ਕੋਈ ਨਹੀਂ ਭਰਾ, ਮਤਲਬ ਸਾਡੀ YouTube family ਨੂੰ ਪਤਾ ਲੱਗਣਾ ਚਾਹੀਦਾ ਨਾ ਵੀ ਕੀ ਕੰਮ ਕੀ ਚੱਲਣ ਡਿਆ, ਕਿੱਥੇ ਫਿਰਨ ਡੇ ਵੀ ਕੀ ਰੂਟੀਨ ਚੱਲਣ ਡਈ ਸਾਡੀ।
ਚੱਲਣ ਕੀ ਡਿਆ ਵਾ ਕਿ ਹੋਰ ਕੀ ਚੱਲਣ ਦੇ।
ਯੋਰ ਯਾਰ ਪੂਰੇ ਲੱਗਣ ਡੇ, ਧੱਕਾ ਹੋਣ ਡਿਆ।
ਓਏ ਆ ਸਤਿੰਦਰ ਆ ਟਾਣੀ ਟੂਣੀ
ਰੂਟੀਨ ਤੇ ਉਹੀ ਆ ਰੋਜ਼ ਤੁਹਾਡੀ, ਬਸ ਇੱਕੋ ਚੀਜ਼ ਕਰੀ ਜਾ। ਕਦੀ ਕੋਈ ਮੁਸੀਬਤ ਆ ਜਾਂਦੀ, ਕਦੀ ਕੋਈ ਮੁਸੀਬਤ ਆ ਜਾਂਦੀ ਹੈ।
ਮੁਸੀਬਤਾਂ 'ਚ ਰਹੀਦਾ ਨਾ, ਉਹ ਗੱਲ ਹੋ ਜਾਂਦੀ ਆ, ਅਸੀਂ ਤੇ ਮੁਸੀਬਤਾਂ 'ਚ ਹੀ ਰਹੀਦਾ ਹੈ।
ਕ੍ਰਿਟੀਕਲ ਸਿਚੁਏਸ਼ਨ।
ਲਓ ਵੀ ਮਿੱਤਰੋ, ਉਧਰੋਂ ਆਪਣਾ ਤੂੜੀ ਵਾਲੇ ਕਮਰੇ ਤੇ ਤਰਪਾਲ ਪੈ ਗਈ ਆ, ਸੈਟਿੰਗ ਹੋ ਗਿਆ ਥੋੜੀ ਜਿਹੀ ਪਾਰਟੀ ਹੋ ਆਪਾਂ ਕਰਤੀ ਸੀ ਸੈਟਿੰਗ, ਤੇ ਹੁਣ ਮਨਚੂਰੀਅਨ ਵੀ ਆਪਣਾ ਹੋ ਗਿਆ ਵਕਤ ਰੈਡੀ। ਤੇ ਦੱਸੋ ਕਿੱਦਾਂ ਦਾ ਬਣਿਆ, ਪੂਰਾ ਘੈਂਟ ਹੀ ਲੱਗ ਪੂਰੀ ਐਸ ਗੱਲਬਾਤ ਹੋ ਗਈ ਜੇ ਮਨਚੂਰੀਅਨ ਦੀ। ਕਿਉਂ ਚਾਚਾ ਵੇਖ ਇੱਕ ਮਨਚੂਰੀਅਨ ਇਧਰ ਵੇਖ ਕਿੱਦਾਂ ਦਾ ਬਣਿਆ ਵਾ।
ਹਾਂਜੀ ਸਰ। ਹਾਂਜੀ, ਕਿਆ ਬਾਤ ਆ। ਇਹ ਤੇ ਸਮਝ ਲਓ ਵੀ ਆਪਾਂ ਦੂਜੇ ਬਣ ਗਏ ਹੈਂ।
ਸ਼ੈਫ, ਵੱਡੇ ਸ਼ੈਫ ਆਪਾਂ ਹੈਗੇ, ਵੱਡੇ ਸ਼ੈਫ ਆ।
ਹਾਂਜੀ,
ਤੇ ਟੈਸਟ ਕਰੀਏ ਫਿਰ ਥੋੜਾ ਜਿਹਾ।
ਇਹ ਸਮਝ ਲਓ ਵੀ ਹਾਂਜੀ ਬਹੁਤ ਟੌਪ ਦਾ ਵੇਖਣ ਨੂੰ ਤਾਂ ਏਡਾ ਟੌਪ ਦਾ ਲੱਗਣ ਡਿਆ ਵੀ ਜਿੱਦਾਂ ਆਪਾਂ ਮਨਚੂਰੀਅਨ ਵਾਲੀ ਦੁਕਾਨ ਤੋਂ ਹੀ ਲਿਆ ਹੁੰਦਾ ਸਮਾਨ। ਆਹ ਗ੍ਰੇਵੀ ਵੇਖੋ ਤੇ ਸਾਰਾ ਟੌਪ।
ਮਿੱਤਰੋ ਟੈਸਟ ਕਰਕੇ ਵੇਖਦੇ ਕਿੱਦਾਂ ਦਾ।
ਸਮਝ ਲਾ ਵੀ ਵਧੀਆ ਹੀ ਵਧੀਆ, ਫਨ ਕਰੋ ਫਨ।
ਫਨ ਕਰੀਏ, ਕਰ ਦਈਏ ਬੰਦ।
ਹਾਂਜੀ।
ਇਹ ਆਓ ਕਰਾਤੀ ਯਸ ਫਿਰ। ਚਲੋ ਜੀ, ਇਹਨੂੰ ਆਪਾਂ ਦਈਏ ਢੱਕ। ਗਰਮ ਅਜੇ ਮਿੱਤਰੋ ਥੋੜਾ ਜ਼ਿਆਦਾ ਵਾ, ਪਰ ਐਂਡ ਗੱਲਬਾਤ ਹੋ ਗਈ ਜੇ। ਮਨਚੂਰੀਅਨ ਪੂਰਾ ਘੈਂਟ ਬਣਿਆ ਜੇ, ਪੂਰੀ ਰੈਸਟੋਰੈਂਟ ਵਾਲੀ ਫੀਲ ਆਉਣ ਡਈ ਜੇ। ਓਏ ਖਾਣਾ ਮਨਚੂਰੀਅਨ ਹੈ ਜਸ਼ਮੀਰ? ਖਾਣਾ ਮਨਚੂਰੀਅਨ ਦੱਸ, ਖਾਣਾ ਵਾ?